ਅਸੀਂ ਗੁਰਬਾਣੀ ਦੇ ਇਹ ਬਚਨ ਪੜ੍ਹਦੇ ਹਾਂ ਨਾ ਜੀ, ਜਪੁਜੀ ਸਾਹਿਬ ਜੀ ਦਾ ਪਾਠ ਆਪ ਸਭ ਰੋਜ਼ਾਨਾ ਨਿਤਨੇਮ ਦੀਆਂ ਬਾਣੀਆਂ ਦੇ ਰੂਪ ਵਿੱਚ ਅਸੀਂ ਸਾਰੇ ਕਰਦੇ ਹਾਂ। ਤਾਂ ਉਸ ਦੇ ਵਿੱਚ ਇਹ ਪੰਕਤੀਆਂ ਆਉਂਦੀਆਂ ਨੇ ਕਿ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਹੁਣ ਇੱਥੇ ਇਹਨਾਂ ਪੰਕਤੀਆਂ ਦੇ ਅਰਥ ਥੋੜ੍ਹੇ ਜਿਹੇ ਭੁਲੇਖੇ ਦੇ ਵਿੱਚ ਰਹਿੰਦੇ ਨੇ ਕਿ ਦੇਖੋ ਜੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ ਪਾਤਾਲਾਂ ਪਾਤਾਲ, ਪਰ ਅਸਲ ਦੇ ਵਿੱਚ ਇਹ ਗੱਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨਹੀਂ ਕਹਿ ਰਹੇ। ਇਹ ਗੱਲ ਕਹਿ ਰਹੇ ਨੇ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਇਹ ਵੇਦ ਕਹਿ ਰਹੇ ਨੇ ਕਿ ਲੱਖਾਂ ਹੀ ਪਾਤਾਲ ਨੇ, ਲੱਖਾਂ ਹੀ ਆਗਾਸ਼ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇਹ ਗੱਲ ਨਹੀਂ ਕਹਿ ਰਹੇ। ਕੁਝ ਪੰਕਤੀਆਂ ਸਾਡੇ ਲਈ ਸਦਾ ਦਾ ਭੁਲੇਖਾ ਬਣ ਜਾਂਦੀਆਂ ਨੇ ਜਦੋਂ ਉਹਨਾਂ ਦੇ ਅਰਥ ਸਾਨੂੰ ਸਹੀ ਰੂਪ ਦੇ ਵਿੱਚ ਬਿਆਨ ਨਹੀਂ ਕੀਤੇ ਜਾਂਦੇ, ਸਾਡੇ ਤੱਕ ਪਹੁੰਚਦੇ ਨਹੀਂ ਹਨ ਜਾਂ ਸਾਨੂੰ ਦੱਸੇ ਨਹੀਂ ਜਾਂਦੇ। ਤਾਂ ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ, ਸਹਸ 18 ਕਹਿਣ ਕਤੇਬਾਂ ਅਸਲੂ ਇੱਕ ਧਾਤ। ਸਹਸ 18, 18,000 ਈਸਾਈਅਤ ਮਤ ਦੇ, ਇਸਲਾਮ ਦੇ ਕੁੱਲ ਮਿਲਾ ਕੇ ਗ੍ਰੰਥ ਨੇ। ਪਰ ਗੁਰੂ ਪਾਤਸ਼ਾਹ ਨੇ ਇੱਥੇ ਬਿਆਨ ਕਰ ਦਿੱਤਾ, ਉਹਨਾਂ ਸਾਰੇ ਹੀ ਗ੍ਰੰਥਾਂ ਦਾ ਅਸੂਲ ਜੋ ਤੱਤ ਹੈ, ਅਸਲੂ ਇੱਕ ਧਾਤ, ਉਹ ਤੇ ਇੱਕ ਹੀ ਹੈ। ਸਾਰਿਆਂ ਦੇ ਅੰਦਰ ਜੋ ਵੀ ਵਿਚਾਰ ਹੈ ਗ੍ਰੰਥਾਂ ਦੇ ਅੰਦਰ, ਉਹ ਤੇ ਇੱਕ ਅਕਾਲ ਪੁਰਖ ਪਰਮਾਤਮਾ ਦੀ ਕੁਦਰਤ, ਉਹਦੀ ਵਡਿਆਈ ਨੂੰ ਹੀ ਬਿਆਨ ਕਰ ਰਹੀ ਹੈ, ਉਹ ਤੋਂ ਬਾਹਰ ਕੁਝ ਵੀ ਨਹੀਂ। ਪਰ ਕਈ ਵਾਰ ਇਹਨਾਂ ਪੰਕਤੀਆਂ ਦੇ ਵੀ ਅਰਥ ਅਸੀਂ ਗਲਤ ਢੰਗ ਦੇ ਨਾਲ ਬਿਆਨ ਕਰ ਦਿੰਦੇ ਹਾਂ। ਬੜੇ ਵਿਦਵਾਨਾਂ, ਬੜੇ ਲੇਖਕਾਂ ਨੇ ਇਸ ਗੱਲ ਤੇ ਲੇਖ ਲਿਖ ਦਿੱਤੇ ਕਿ ਦੇਖੋ ਜੀ, ਵਿਗਿਆਨੀ ਤੇ ਅੱਜ ਇਹ ਗੱਲ ਲੱਭ ਰਹੇ ਨੇ ਕਿ ਲੱਖਾਂ ਪਤਾਲ ਨੇ, ਲੱਖਾਂ ਆਗਾਸ਼ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਪਹਿਲਾਂ ਦੱਸ ਗਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ ਇਹ ਦੱਸ ਰਹੇ ਨੇ ਕਿ ਲੇਖਾ ਭਾਈ ਕੀਤਾ ਨਹੀਂ ਜਾ ਸਕਦਾ, ਜਿਸ ਅਸੀਂ ਅਗਲੀਆਂ ਪੰਕਤੀਆਂ ਪੜ੍ਹਦੇ ਹਾਂ। ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ, ਸਹਸ 18 ਕਹਿਣ ਕਤੇਬਾ ਅਸਲੂ ਇੱਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਇਹ ਪਰਿਭਾਸ਼ਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਹੈ ਕਿ ਲੇਖਾ ਤੇ ਤਾਂ ਲਿਖਿਆ ਜਾ ਸਕਦਾ ਹੈ, ਲੇਖੇ ਦੀ ਗਿਣਤੀ ਮਿਣਤੀ ਤਾਂ ਕੀਤੀ ਜਾ ਸਕਦੀ ਹੈ ਜੇ ਲੇਖਾ ਅੱਗੇ ਭਾਈ ਖਤਮ ਹੀ ਹੋ ਜਾਂਦਾ ਹੋਵੇ, ਕਿ ਭਾਈ ਅੱਗੇ ਤੇ ਕੋਈ ਪਰਲਾ ਬੰਨਾ ਲੱਭਿਆ ਹੀ ਨਹੀਂ। ਲੇਖੈ ਹੋਏ ਵਿਨਾਸ਼, ਲਿਖਣ ਵਾਲਿਆਂ ਦੀ ਲਿਖਤ ਜਿਹੜੀ ਕਲਮ ਹੈ, ਉਹ ਵਿਨਾਸ਼ ਹੁੰਦੀ ਜਾਂਦੀ, ਉਹਨਾਂ ਨੂੰ ਮਹਿਸੂਸ ਹੋ ਜਾਂਦਾ ਹੈ ਕਿ ਲੇਖਾ ਖਤਮ ਨਹੀਂ ਹੋ ਸਕਦਾ। ਪਰ ਮਨੁੱਖ ਨੇ ਇਹ ਵੀ ਅੰਤ ਲੱਭਣ ਦੀ ਕੋਸ਼ਿਸ਼ ਕੀਤੀ। ਜਪੁਜੀ ਸਾਹਿਬ ਬਾਣੀ ਦੀਆਂ ਥੋੜ੍ਹੀਆਂ ਜਿਹੀਆਂ ਪੰਕਤੀਆਂ ਹੋਰ ਵਿਚਾਰ ਲਈਏ।
ਫੇਰ ਮਨੁੱਖ ਨੇ ਲੇਖਾ ਲੱਭਿਆ ਕਿ ਵੇਖੋ ਭਾਈ, ਇਸ ਜਗਤ ਨੂੰ, ਇਸ ਦੁਨੀਆ ਨੂੰ ਤਿੰਨ ਦੇਵਤੇ ਚਲਾ ਰਹੇ ਨੇ। ਇੱਥੇ ਵੀ ਹੁਣ ਇੱਕ ਕਹਾਣੀ, ਇੱਕ ਮਿਥਿਹਾਸ ਘੜ ਦਿੱਤਾ ਗਿਆ ਕਿ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਹੁਣ ਇਹ ਬੜੇ ਲੰਮੇ ਸਮੇਂ ਦੀ ਪਰਿਭਾਸ਼ਾ ਹੈ ਬਜ਼ੁਰਗੋ, ਆਪ ਸਭ ਨੇ ਪੜ੍ਹਿਆ ਹੈ, ਪਹਿਲਾਂ ਵੀ ਸੁਣਿਆ ਹੈ ਕਿ ਜੀ ਬ੍ਰਹਮਾ ਹੈ ਜਿਹੜਾ ਉਹ ਪੈਦਾ ਕਰਦਾ ਹੈ ਤੇ ਇੰਦਰ ਹੈ ਜਿਹੜਾ ਰਿਜ਼ਕ ਦਿੰਦਾ ਹੈ ਅਤੇ ਸ਼ਿਵ ਜੀ ਜੀ ਮਾਰਦੇ ਨੇ। ਹੁਣ ਇਹ ਹੋ ਸਕਦਾ ਹੈ, ਚਲੋ ਹਰ ਧਰਮ ਦੀ ਆਪਣੀ ਪਰਿਭਾਸ਼ਾ ਅਲੱਗ ਹੁੰਦੀ ਹੈ, ਉਹਨਾਂ ਦੇ ਅਨੁਸਾਰ ਇਹ ਪਰਿਭਾਸ਼ਾ ਠੀਕ ਹੈ, ਪਰ ਪੂਰੇ ਜਗਤ ਨੂੰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਮਝਿਆ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਵਿੱਚ ਅਭੇਦਤਾ ਹਾਸਲ ਕੀਤੀ ਹੈ, ਤਾਂ ਉਹ ਕਹਿੰਦੇ ਨਹੀਂ ਭਾਈ, ਇਸ ਤਰ੍ਹਾਂ ਨਹੀਂ ਹੈ ਕਿ ਕੋਈ ਦੇਣ ਵਾਲਾ, ਕੋਈ ਪੈਦਾ ਕਰਨ ਵਾਲਾ, ਕੋਈ ਮਾਰਨ ਵਾਲਾ, ਅਲੱਗ-ਅਲੱਗ ਕੋਈ ਮਹਿਕਮਾ ਹੈ ਕਿ ਗੁਰੂ ਪਾਤਸ਼ਾਹ ਨੇ ਅਲੱਗ-ਅਲੱਗ ਮਹਿਕਮੇ ਬਣਾਏ ਹੋਏ ਨੇ ਕਿ ਦਾਤਾਂ ਇੱਥੋਂ ਲੈਣੀਆਂ ਨੇ ਜਾਂ ਫਿਰ ਗ੍ਰਹਿਾਂ ਤੋਂ ਇੱਥੋਂ ਬਚਣਾ ਹੈ, ਕਰਮ ਕਾਂਡਾਂ ਤੋਂ ਇੱਥੋਂ ਬਚਣਾ ਹੈ, ਭੂਤਾਂ ਪ੍ਰੇਤਾਂ ਤੋਂ ਇੱਥੇ ਬਚਣਾ ਹੈ, ਕੋਈ ਮਹਿਕਮੇ ਨਹੀਂ ਹਨ। ਇਹ ਤੇ ਗੁਰੂ ਪਾਤਸ਼ਾਹ ਨੇ ਆਪਣਾ ਜਦੋਂ ਹੁਕਮ ਇੱਥੇ ਬਿਆਨ ਕੀਤਾ ਹੈ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ। ਇਹ ਤੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਜਿਵੇਂ ਭਾਉਂਦਾ ਹੈ, ਜਿਵੇਂ ਚੰਗਾ ਲੱਗਦਾ ਹੈ, ਸਾਰੀ ਕੁਦਰਤ, ਸਾਰੇ ਬ੍ਰਹਿਮੰਡ ਨੂੰ ਉਵੇਂ ਹੀ ਚਲਾ ਰਿਹਾ ਹੈ, ਦੁਨੀਆ ਨੂੰ ਵੀ ਉਵੇਂ ਹੀ ਚਲਾ ਰਿਹਾ ਹੈ। ਪਰ ਈਸਾਈਅਤ ਮਤ ਨੇ ਵੀ ਆਪਣੀ ਇੱਥੇ ਇੱਕ ਪਰਿਭਾਸ਼ਾ ਦਿੱਤੀ ਕਿ ਵੇਖੋ ਜੀ, ਬਾਬਾ ਆਦਮ ਜੀ ਹੋਏ ਨੇ, ਜਿਹਨੂੰ ਉਹ ਸਭ ਤੋਂ ਪਹਿਲਾਂ ਬਿਆਨ ਕਰਦੇ ਨੇ ਕਿ ਉਹਨਾਂ ਤੋਂ ਇਹ ਜਗਤ ਦੀ ਆਰੰਭਤਾ ਹੋਈ ਹੈ, ਜਗਤ ਪੈਦਾ ਹੋਇਆ ਹੈ। ਤੇ ਕਈ ਵਾਰ ਇਨਸਾਨ ਇਹ ਵੀ ਗੱਲ ਦਾ ਲੇਖਾ ਪਾਉਣ ਵਾਲੇ ਪਾਸੇ ਨੂੰ ਤੁਰ ਪੈਂਦਾ ਹੈ ਕਿ ਪਹਿਲਾਂ ਕੌਣ ਆਇਆ ਹੋਵੇਗਾ, ਇਨਸਾਨ, ਔਰਤ ਜਾਂ ਮਰਦ, ਜਾਨਵਰ ਜਾਂ ਪਸ਼ੂ। ਪਰ ਜਪਜੀ ਸਾਹਿਬ ਬਾਣੀ ਇੰਨੀ ਮਹਾਨ ਬਾਣੀ ਹੈ, ਇੱਕ ਇੱਕ ਪੰਕਤੀ ਦੇ ਵਿੱਚ ਪੂਰਾ ਨਿਚੋੜ ਦਿੱਤਾ ਹੋਇਆ ਹੈ। ਜਿਵੇਂ ਇਹ ਪੰਕਤੀਆਂ ਅਸੀਂ ਬਹੁਤ ਵਾਰ ਪੜ੍ਹੀਆਂ ਨੇ, ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਹੁਣ ਗੁਰੂ ਪਾਤਸ਼ਾਹ ਨੇ ਇੱਥੇ ਸਪਸ਼ਟ ਕਰ ਦਿੱਤਾ ਕਿ ਕੀਤਾ ਪਸਾਉ ਏਕੋ ਕਵਾਓ, ਇਹ ਜਿੰਨਾ ਵੀ ਪਸਾਰਾ ਹੈ, ਜਿੰਨੀ ਦੁਨੀਆ ਹੈ, ਉਸ ਅਕਾਲ ਪੁਰਖ ਪਰਮਾਤਮਾ ਦੇ ਇੱਕ ਹੀ ਹੁਕਮ ਦੇ ਵਿੱਚ ਸਾਰਾ ਜਗਤ ਸ਼ੁਰੂ ਹੋ ਗਿਆ, ਪੈਦਾ ਹੋ ਗਿਆ। ਹੁਣ ਇੱਥੇ ਗੱਲ ਖਤਮ ਹੋ ਜਾਂਦੀ ਹੈ ਕਿ ਪਹਿਲਾਂ ਕੁਕੜੀ ਆਈ ਹੈ ਜਾਂ ਅੰਡਾ ਆਇਆ ਹੈ, ਪਹਿਲਾਂ ਬੰਦਾ ਆਇਆ ਹੈ ਜਾਂ ਔਰਤ ਆਈ ਹੈ। ਇੱਕ ਹੁਕਮ ਦੇ ਵਿੱਚ ਹੀ ਚਾਰ ਤਰੀਕਿਆਂ ਦੇ ਨਾਲ ਜੀਵ ਜੰਤੂ ਮਨੁੱਖ ਪੈਦਾ ਹੁੰਦੇ ਨੇ। ਅੰਡਜ, ਅੰਡੇ ਤੋਂ ਪੈਦਾ ਹੋਣ ਵਾਲੇ, ਸੇਤਜ ਪਸੀਨੇ ਤੋਂ ਪੈਦਾ ਹੋਣ ਵਾਲੇ, ਉਤਭੁਜ ਜੋ ਬਨਸਪਤੀ ਹੈ, ਅਤੇ ਨਾਲ ਹੀ ਜਿਹੜੀ ਅੰਡਜ, ਜੇਰਜ, ਸੇਤਜ, ਉਤਭੁਜ, ਇਹ ਚਾਰ ਤਰੀਕਿਆਂ ਦੇ ਨਾਲ ਅੰਡੇ ਤੋਂ, ਸੇਤਜ ਤੋਂ ਉਤਭੁਜੀ ਬਨਸਪਤੀ ਹੋ ਗਈ। ਚਾਰ ਤਰੀਕਿਆਂ ਦੇ ਨਾਲ ਜਗਤ ਪੈਦਾ ਹੋ ਗਿਆ। ਤਾਂ ਫਿਰ ਵੀ ਕਿਸੇ ਪਾਸੋਂ ਅੰਤ ਨਹੀਂ ਪਾਇਆ ਜਾ ਸਕਦਾ। ਇਹ ਨਹੀਂ ਦੱਸਿਆ ਜਾ ਸਕਦਾ ਕਿ ਪਹਿਲਾਂ ਕੀ ਪੈਦਾ ਹੋਇਆ ਸੀ। ਇੱਕ ਹੀ ਹੁਕਮ ਦੇ ਵਿੱਚ ਲੱਖ ਦਰਿਆਓ, ਦਰਿਆਓ ਦਾ ਅਰਥ ਹੈ ਜ਼ਿੰਦਗੀ, ਜੀਵਨ, ਲੱਖਾਂ ਹੀ ਜੀਵਨ, ਲੱਖਾਂ ਹੀ ਦਰਿਆਓ ਆਰੰਭ ਹੋ ਗਏ। ਹੁਣ ਇਹਦਾ ਕੋਈ ਲੇਖਾ ਨਹੀਂ ਹੈ, ਇਹਦਾ ਕੋਈ ਅੰਤ ਨਹੀਂ ਹੈ। ਵਿਗਿਆਨੀਆਂ ਨੇ ਜਿੱਥੋਂ ਤੱਕ ਕੋਸ਼ਿਸ਼ ਕੀਤੀ ਹੈ ਕਿ ਲੱਭਿਆ ਭਾਈ ਬੜੇ ਤਰ੍ਹਾਂ ਦੇ ਜੀਵ ਜੰਤੂ ਨੇ, ਪਰ ਆਪ ਅੱਜ ਵੀ ਵੇਖੋ, ਨਵੇਂ ਹੀ ਜੀਵ ਜੰਤੂ ਪੈਦਾ ਹੁੰਦੇ ਨੇ, ਕੀੜੇ ਮਕੌੜੇ ਪੈਦਾ ਹੁੰਦੇ ਨੇ ਤੇ ਪੁਰਾਣੇ ਮਰ ਜਾਂਦੇ ਨੇ, ਕਈ ਹੋਰ ਜੂਨਾਂ ਆ ਜਾਂਦੀਆਂ ਨੇ। ਇਹ ਕੁਦਰਤ ਦਾ ਵਿਧਾਨ ਹੈ। ਤੇ ਜਦੋਂ ਅਸੀਂ ਲੇਖਾ ਪਾਉਣ ਵਾਲੇ ਪਾਸੇ ਨੂੰ ਤੁਰਦੇ ਹਾਂ, ਪਰਮਾਤਮਾ ਦਾ ਲੇਖਾ ਮਨੁੱਖ ਪਾਉਣਾ ਚਾਹੁੰਦਾ ਹੈ, ਤਾਂ ਉਹ ਪੈਂਦਾ ਨਹੀਂ, ਕਿਉਂਕਿ ਅੰਤ ਨਾ ਸਿਫਤੀ, ਕਹਿਣ ਨਾ ਅੰਤ, ਅੰਤ ਨਾ ਕਰਨੇ, ਦੇ ਨਾ ਅੰਤ। ਨਾ ਅੰਤ ਵੇਖਣ ਦੇ ਵਿੱਚ ਹੈ, ਨਾ ਅੰਤ ਸੁਣਨ ਦੇ ਵਿੱਚ ਹੈ, ਨਾ ਅੰਤ ਬੋਲਣ ਦੇ ਵਿੱਚ ਹੈ, ਨਾ ਅੰਤ ਲਿਖਣ ਦੇ ਵਿੱਚ ਹੈ। ਕਿਸੇ ਵੀ ਢੰਗ ਦੇ ਨਾਲ ਮਨੁੱਖ ਜੇ ਕਹੇ ਕਿ ਮੈਂ ਅੰਤ ਪਾ ਲਵਾਂਗਾ, ਉਸ ਪਰਮਾਤਮਾ ਨੂੰ ਜਾਣ ਲਵਾਂਗਾ, ਤਾਂ ਅੰਤ ਵਾਲੀ ਗੱਲ ਗਲਤ ਹੈ। ਤੇ ਜਦੋਂ ਕੋਈ ਅੰਤ ਪਾਉਣ ਦੀਆਂ ਗੱਲਾਂ ਕਰਦਾ ਹੈ ਨਾ ਜੀ, ਕਈ ਵਾਰ ਆਪ ਸਭ ਬਜ਼ੁਰਗੋ ਵੇਖਿਓ, ਬੰਦੇ ਦੋ ਤਿੰਨ ਡਿਬੇਟ ਕਰ ਰਹੇ ਹੋਣ ਨਾ ਇਸ ਗੱਲ ਤੇ ਕਿ ਕੀ ਹੋਇਆ ਹੋਵੇਗਾ, ਕਿਵੇਂ ਜਗਤ ਪੈਦਾ ਹੋਇਆ ਏ, ਤਾਂ ਕਈ ਵਾਰ ਬੰਦੇ ਬਹਿਸ ਕਰਦੇ ਨੇ ਇਸ ਗੱਲ ਤੇ। ਤੇ ਬਹਿਸ ਬੰਦਾ ਉਹ ਕਰਦਾ ਏ ਹਮੇਸ਼ਾ ਜਿਹਨੂੰ ਲੱਗਦਾ ਏ ਕਿ ਜੋ ਮੈਨੂੰ ਪਤਾ ਏ, ਇਹ ਤੋਂ ਅਗਲਾ ਸੱਚ ਕੋਈ ਹੋਰ ਹੋ ਹੀ ਨਹੀਂ ਸਕਦਾ। ਜੋ ਮੈਨੂੰ ਪਤਾ ਹੈ ਉਹੀ ਸਹੀ ਹੈ, ਇਹ ਤੋਂ ਅਗਲਾ ਗਿਆਨ, ਇਹ ਤੋਂ ਅਗਲੀ ਸਮਝ ਕੋਈ ਵੀ ਨਹੀਂ ਹੋ ਸਕਦੀ। ਤਾਂ ਅਕਾਲ ਪੁਰਖ ਪਰਮਾਤਮਾ ਦਾ ਅੰਤ ਕਿਸੇ ਵੀ ਪਾਸੋਂ ਨਹੀਂ ਪਾਇਆ ਜਾ ਸਕਦਾ। ਜਿਵੇਂ ਬਾਬਾ ਕਬੀਰ ਜੀ ਨੇ ਆਪਣੇ ਬਚਨਾਂ ਦੇ ਅੰਦਰ ਕਿਹਾ, ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨ ਜਾਣਾ। ਇਹ ਸਨਕ।